ਜਾਣ ਪਛਾਣ। ਦਾ ਬੁੱਕ ਆਫ ਬਿਲ ਇੱਕ ਸਧਾਰਨ ਆਦਮੀ ਦੀ ਕਹਾਣੀ, ਜੋ ਆਪਣੀ ਜ਼ਿੰਦਗੀ ਵਿੱਚ ਵੱਡੇ ਬਦਲਾਅ ਲਿਆਉਂਦਾ। ਇਹ ਕਹਾਣੀ ਬਿਲ ਦੇ ਸਫ਼ਰ ਦੀ ਆ, ਜਿਸ ਵਿੱਚ ਉਹ ਆਪਣੇ ਜੀਵਨ ਦੀਆਂ ਗਲਤੀਆਂ, ਨਾਕਾਮੀਆਂ ਨੂੰ ਸਵੀਕਾਰਦਾ ਹੋਇਆ ਆਪਣੀ ਜ਼ਿੰਦਗੀ ਵਿੱਚ ਨਵੀਂ ਜ਼ਿੰਮੇਵਾਰੀ ਲੈਂਦਾ। ਇਸ ਕਿਤਾਬ ਦਾ ਮੁੱਖ ਸੰਦੇਸ਼ ਇਹ ਆ ਕਿ ਜ਼ਿੰਦਗੀ ਵਿੱਚ ਚਾਹੇ ਕਿਸੇ ਵੀ ਮੁਕਾਮ 'ਤੇ ਹੋਵੋ, ਅਸਲੀ ਬਦਲਾਅ ਆਪਣੇ ਆਪ ਅੰਦਰੋਂ ਹੀ ਆਉਂਦਾ। ਮੁੱਖ ਵਿਸ਼ਾ। ਬਿਲ ਦੀ ਕਹਾਣੀ ਦਾ ਮੁੱਖ ਵਿਚਾਰ ਜ਼ਿੰਮੇਵਾਰੀ ਨੂੰ ਸਮਝਣ ਤੇ ਉਸ ਦੇ ਅਨੁਭਵਾਂ ਉੱਪਰ ਆਧਾਰਿਤ ਆ। ਕਿਤਾਬ ਇਸ ਗੱਲ 'ਤੇ ਜ਼ੋਰ ਦਿੰਦੀ ਆ ਕਿ ਜੀਵਨ ਵਿੱਚ ਸਫਲਤਾ ਦੀ ਚਾਬੀ ਆਪਣੀਆਂ ਗਲਤੀਆਂ ਤੋਂ ਸਿੱਖਣ ਤੇ ਉਹਨਾਂ ਨੂੰ ਸੁਧਾਰਨ ਵਿੱਚ ਆ। ਬਿਲ ਦੀ ਜ਼ਿੰਦਗੀ ਦੇ ਤਜਰਬੇ ਇਹ ਸਿਖਾਉਂਦੇ ਨੇ ਕਿ ਕਿਵੇਂ ਹਰੇਕ ਇਨਸਾਨ ਆਪਣੀਆਂ ਚੋਣਾਂ ਅਤੇ ਕਾਰਵਾਈਆਂ ਨਾਲ ਆਪਣੀ ਜ਼ਿੰਦਗੀ ਦਾ ਰੁਖ ਬਦਲ ਸਕਦਾ। ਬਿਲ ਦੀ ਜ਼ਿੰਦਗੀ ਦੀ ਸ਼ੁਰੂਆਤ। ਬਿਲ ਇੱਕ ਆਮ ਜ਼ਿੰਦਗੀ ਜਿਉਂਦਾ, ਜਿਸ ਵਿੱਚ ਉਹ ਕੰਮ, ਰਿਸ਼ਤੇ ਅਤੇ ਸਿਹਤ ਵਿੱਚ ਖੁਸ਼ ਨਹੀਂ ਹੁੰਦਾ। ਉਹ ਹਰ ਸਮੱਸਿਆ ਲਈ ਕਿਸੇ ਹੋਰ ਨੂੰ ਦੋਸ਼ੀ ਠਹਿਰਾਉਂਦਾ, ਪਰ ਕਦੇ ਵੀ ਆਪਣੀ ਜ਼ਿੰਮੇਵਾਰੀ ਮੰਨਣ ਦੀ ਕੋਸ਼ਿਸ਼ ਨਹੀਂ ਕਰਦਾ। ਉਹ ਇਹ ਸੋਚਦਾ ਕਿ ਉਸ ਦੀਆਂ ਮੁਸ਼ਕਲਾਂ ਦੇ ਦੋਸ਼ੀ ਦੂਸਰੇ ਨੇ, ਪਰ ਇੱਕ ਵਾਰ ਉਹ ਇਹ ਸਮਝ ਜਾਂਦਾ ਕਿ ਅਸਲ ਗਲਤੀ ਉਸ ਦੀ ਆਪਣੀ ਜ਼ਿੰਦਗੀ ਨੂੰ ਨਾ ਸਮਝਣ ਦੀ ਹੈ। ਬਦਲਾਅ ਦੀ ਪ੍ਰਕਿਰਿਆ। ਬਿਲ ਨੇ ਆਪਣੀ ਨਵੀਂ ਜ਼ਿੰਮੇਵਾਰੀ ਨਾਲ ਨੌਕਰੀ 'ਚ ਧਿਆਨ ਦੇਣਾ ਸ਼ੁਰੂ ਕੀਤਾ। ਉਸਨੇ ਕੰਮ 'ਚ ਮਿਹਨਤ ਨਾਲ ਆਪਣਾ ਰਾਹ ਬਣਾਇਆ। ਰਿਸ਼ਤਿਆਂ 'ਚ ਉਹ ਇਸ ਗੱਲ ਦਾ ਅਹਿਸਾਸ ਕਰਦਾ ਕਿ ਸੱਚਾਈ ਅਤੇ ਇਮਾਨਦਾਰੀ ਨਾਲ ਹੀ ਉਸ ਨੂੰ ਖੁਸ਼ਹਾਲੀ ਮਿਲ ਸਕਦੀ ਆ। ਆਪਣੇ ਪਿਆਰਿਆਂ ਨਾਲ ਸੱਚਾ ਵਰਤਾਓ ਅਤੇ ਆਪਣੀਆਂ ਗਲਤੀਆਂ ਨੂੰ ਸਵੀਕਾਰ ਕਰਨਾ ਹੀ ਉਸ ਦੇ ਜੀਵਨ ਵਿੱਚ ਇੱਕ ਨਵਾਂ ਮੋੜ ਲਿਆਉਂਦਾ। ਕਿਤਾਬ ਦੱਸਦੀ ਆ ਕਿ ਬਿਲ ਨੇ ਆਪਣੀਆਂ ਗਲਤੀਆਂ 'ਚੋਂ ਸਿੱਖਿਆ ਅਤੇ ਇੱਕ ਨਵਾਂ ਜੀਵਨ ਬਣਾਉਣ ਦੀ ਲੋੜ ਮਹਿਸੂਸ ਕੀਤੀ। ਜੇਕਰ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਣਾ, ਤਾਂ ਤੁਹਾਨੂੰ ਆਪਣੀਆਂ ਗਲਤੀਆਂ ਨੂੰ ਸੁਧਾਰ ਕੇ ਅੱਗੇ ਵਧਣ ਦੀ ਲੋੜ ਹੁੰਦੀ ਆ। ਸਿੱਖਣ ਦੀ ਇਹ ਪ੍ਰਕਿਰਿਆ ਬਿਲ ਦੀ ਅਸਲ ਤਾਕਤ ਬਣ ਜਾਂਦੀ ਆ। ਅਖੀਰ ਵਿੱਚ ਬਿਲ ਸਫਲਤਾ ਹਾਸਲ ਕਰਦਾ। ਉਹ ਨਾ ਸਿਰਫ ਆਪਣੀ ਨੌਕਰੀ 'ਚ ਸਫਲ ਹੁੰਦਾ, ਸਗੋਂ ਆਪਣੇ ਰਿਸ਼ਤਿਆਂ ਅਤੇ ਸਿਹਤ ਵਿੱਚ ਵੀ ਬਦਲਾਅ ਲਿਆਉਂਦਾ। ਸਿੱਖਣ ਵਾਲੀਆਂ ਗੱਲਾਂ। ਨੰਬਰ ਇੱਕ, ਜਾਗਰੂਕਤਾ। ਸਫਲਤਾ ਲਈ ਬਾਹਰਲੇ ਲੋਕਾਂ ਨੂੰ ਦੋਸ਼ੀ ਠਹਿਰਾਉਣਾ ਨਹੀਂ, ਸਗੋਂ ਆਪਣੀ ਜ਼ਿੰਮੇਵਾਰੀ ਮੰਨਣੀ ਆ। ਨੰਬਰ ਦੋ, ਜ਼ਿੰਮੇਵਾਰੀ ਦਾ ਮਹੱਤਵ। ਜੋ ਕੰਮ ਤੁਸੀਂ ਕਰਦੇ ਹੋ, ਉਸ ਵਿੱਚ ਜ਼ਿੰਮੇਵਾਰੀ ਨਾਲ ਕੰਮ ਕਰੋ। ਇਹੀ ਤੁਹਾਡੇ ਕੰਮ ਨੂੰ ਸ਼ਲਾਘਾਯੋਗ ਬਣਾਏਗਾ। ਨੰਬਰ ਤਿੰਨ, ਰਿਸ਼ਤਿਆਂ 'ਚ ਸੱਚਾਈ। ਸੱਚੇ ਅਤੇ ਇਮਾਨਦਾਰ ਰਿਸ਼ਤੇ ਹੀ ਅਸਲ ਸੰਤੁਸ਼ਟੀ ਦਿੰਦੇ ਨੇ। ਨੰਬਰ ਚਾਰ, ਆਪਣੇ ਆਪ ਦੀ ਪਛਾਣ। ਆਪਣੇ ਆਪ ਨੂੰ ਜਾਣ ਕੇ ਹੀ ਸਫਲਤਾ ਮਿਲ ਸਕਦੀ ਆ। ਕਿਤਾਬ ਦਾ ਨਿਚੋੜ। ਦਾ ਬੁੱਕ ਆਫ ਬਿਲ ਸਾਨੂੰ ਸਿਖਾਉਂਦੀ ਆ ਕਿ ਜ਼ਿੰਦਗੀ ਵਿੱਚ ਤਰੱਕੀ ਅਤੇ ਬਦਲਾਅ ਅੰਦਰੋਂ ਆਉਂਦਾ। ਇਹ ਕਿਤਾਬ ਸਿਖਾਉਂਦੀ ਆ ਕਿ ਸਫਲਤਾ ਆਪਣੇ ਬਾਹਰੀ ਮਾਮਲਿਆਂ ਵਿੱਚ ਨਹੀਂ, ਸਗੋਂ ਆਪਣੇ ਅੰਦਰੋਂ ਬਦਲਾਅ ਲਿਆਉਣ ਵਿੱਚ ਆ।
ਇਹ ਅਸਲ ਸੁਝਾਅ ਆ ਕਿ ਅਸਲ ਪ੍ਰਗਤੀ ਉੱਥੇ ਹੁੰਦੀ ਆ ਜਿੱਥੇ ਬੰਦਾ ਆਪਣੇ ਆਪ ਨੂੰ ਚੁਣੌਤੀਆਂ ਦਾ ਸਾਹਮਣਾ ਕਰਨ ਲਈ ਤਿਆਰ ਕਰਦਾ। ਬਿਲ ਦੀ ਇਹ ਕਹਾਣੀ ਸਿਰਫ਼ ਇੱਕ ਆਮ ਆਦਮੀ ਦੀ ਕਹਾਣੀ ਨਹੀਂ, ਸਗੋਂ ਉਹਨਾਂ ਸਾਰਿਆਂ ਦੀ ਆ ਜੋ ਸਫਲਤਾ ਦੀ ਖੋਜ ਵਿੱਚ ਆ। ਚੈਨਲ ਸਬਸਕ੍ਰਾਈਬ ਕਰੋ ਅਤੇ ਜੇਕਰ ਵੀਡੀਓ ਪਸੰਦ ਆਵੇ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। Keep reading, keep growing.